ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਵਲੋਗ ਇਹ ਆ ਵੀ ਅੱਜ ਆਪਾਂ ਚੱਲੇ ਆ ਜੀ ਮਹਿਤੇ ਲਾਗੇ ਪੜਾਅ ਵਾ, ਉੱਥੇ ਚੱਲੇ ਆ। ਤੇ ਪਹਿਲਾਂ ਪਾਵਾਂਗੇ ਪੜਾਅ ਨੂੰ ਚਾਲਾ ਤੇ ਫੇਰ ਪਾਵਾਂਗੇ ਉੱਥੋਂ ਸਿੱਧਾ ਮਹਿਤੇ ਵੱਲ ਨੂੰ। ਤੇ ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ, ਤੇ ਵਲੋਗ ਨੂੰ ਜ਼ਰੂਰ ਵੇਖਿਓ ਐਂਡ ਤੱਕ। ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਆ ਹੋਣ ਦੇ ਅੱਜ ਤਿਆਰ ਤਿਆਰ ਬਰ ਤਿਆਰ, ਤੇ ਫੇਰ ਪਾਵਾਂਗੇ ਚਾਲਾ। ਆਪਾਂ ਤਾਂ ਹੋ ਚੁੱਕੇ ਆ, ਆਪਾਂ ਹੁਣ ਪਹੁੰਚ ਜਾਂਦੇ ਆ ਪਹਿਲਾਂ ਘੋੜੇ ਵਾਲੇ, ਫਿਰ ਜਾਵਾਂਗੇ। ਮਿੱਤਰੋ, ਆਪਾਂ ਪਹੁੰਚ ਚੱਲੇ ਆ ਅੱਜ ਘੋੜੇ ਨੂੰ ਵੰਡ ਤੇ ਕਰਾਉਂਦੇ ਆ ਤੁਹਾਨੂੰ, ਵਿਖਾਉਂਦੇ ਆ ਆਪਣਾ ਅਨਮੋਲ। ਅਨਮੋਲ ਓਏ ਆਏ ਆ ਜੀ। ਰੋਜਾ ਰੋਜਾ ਪੋਨਾ, ਰੁਕ ਦੋ ਮਿੰਟ ਰੁਕ, ਬੱਤੀ ਜਗਾ ਲਈ। ਹੁਣ ਜਾ, ਚੱਲ ਉਧਰ ਉਧਰ ਉਧਰ। ਪੱਠੇ ਖਾਣੇ ਆ? ਝੁੱਲੀ ਚ ਨਹੀਂ ਪਾਏ ਪੱਠੇ, ਝੁੱਲੀ ਚ ਨਹੀਂ ਪਾਏ। ਰੁਕ, ਇੱਧਰ ਨੂੰ ਕਰ ਪਹਿਲਾਂ। ਰੁਕ ਰੁਕ, ਚੱਲ ਪੋਨਾ। ਆਪਾਂ ਪਾਉਣ ਲੱਗੇ ਆ ਚਾਲੇ। ਇਹਦਾ ਜਾ ਕਰ ਰੋਣ ਦਿਆ, ਨਹੀਂ ਜਾਣਾ ਸਕੂਲੇ, ਕਹਿੰਦਾ ਸਕੂਲ ਨਹੀਂ ਜਾਣਾ। ਚੱਲ ਬਾਬਿਆਂ ਨੇ ਜਾਣਾ ਹੀ ਜਾਣਾ ਈ ਬਾਬਿਆਂ ਕੋਲ। ਚੱਲ ਫੇਰ ਹੋਰ ਤਿਆਰ ਜਾਣਾ ਵਾ? ਚੱਲ ਫਿਰ ਤਾਂ ਸਕੂਲੇ ਹੋ ਗਿਆ, ਫੇਰ ਜਾਵਾਂਗੇ ਕੱਲ ਨੂੰ। ਹੁਣ ਪਾਉਣ ਲੱਗੇ ਆਪਾਂ ਚਾਲਾ, ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਤੇ ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ। ਜਲਦੀ ਕੱਢ ਓਏ, ਟਾਈਮ ਹੋ ਗਿਆ ਬੜਾ। ਆ ਤੇ ਚੱਲ, ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਚਲੋ ਵੀ ਮਿੱਤਰੋ, ਮਿੱਤਰੋ ਪਹੁੰਚ ਗਏ ਆ ਪੜਾਅ ਤੇ। ਤੇ ਹੁਣ ਬਾਬੇ ਗਏ ਆ ਬਾ ਥੋੜਾ, ਤੇ ਹੁਣ ਤੁਹਾਨੂੰ ਮਿਲਦੇ ਆ ਜੇ ਬਾਬੇ ਆਉਣਗੇ, ਫੇਰ ਕਰਾਂਗੇ ਤੁਹਾਨੂੰ ਦਰਸ਼ਨ ਮੇਲੇ ਬਾਬਿਆਂ ਦੇ। ਚੈੱਕ ਕਰੋ ਇੱਧਰ। ਤੇ ਹੁਣ ਤੁਹਾਨੂੰ ਮਿਲਦੇ ਆ, ਚੈੱਕ ਕਰੋ ਇੱਧਰ। ਮੇਤੀ ਆ ਕੇ ਤੁਹਾਨੂੰ ਮਿਲਾਂਗੇ ਹੁਣ, ਵਲੋਗ ਨਾਲ ਜੁੜੇ ਰਹੋ ਐਂਡ ਤੱਕ। ਗੱਡੀਆਂ ਤਿਆਰ ਬਰ ਤਿਆਰ ਆ, ਹੁਣ ਪਾਵਾਂਗੇ ਚਾਲਾ। ਕਰੋ ਚੈੱਕ ਇੱਧਰ, ਇੱਧਰ ਬਾਬਾ ਜੀ ਦੇ ਦਰਸ਼ਨ ਕਰੋ, ਬਾਬਾ ਜੀ ਬੈਠੇ ਆ। ਹੁਣ ਪਾਵਾਂਗੇ ਚਾਲਾ, ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਤੇ ਜੁੜੇ ਰਹੋ ਵਲੋਗ ਨਾਲ ਐਂਡ ਤੱਕ। ਐਵੇਂ ਹੀ ਲੋਕ ਹੁਣ ਪੈਂਦੇ ਰਹਿਣਗੇ, ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਲੈ ਗਿਆ ਵੀ ਜਾ ਕੇ ਗਾਂ।
ਲਓ ਵੀ ਮਿੱਤਰਾ, ਬਾਬਾ ਆ ਗਿਆ ਚਾਲਾ, ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਡੱਬਾ ਲੈ ਕੇ ਵੀ ਜਾ ਕੇ ਗਾਂ। ਉਹਦੇ ਗਵਾਚੀ ਨਹੀਂ ਜਾਈ।
ਵਲੋਗ ਨਾਲ ਜੁੜੇ ਰਹਿਣ ਤੱਕ, ਹੁਣ ਤੁਹਾਨੂੰ ਮਿਲਦੇ ਉੱਥੇ ਜਾ ਕੇ।
ਅਸੀਂ ਤੁਰੇ ਫਿਰੀਏ ਕਿਤੇ ਫਿਰ
ਤੇ ਕਰੋ।
ਕਰਦਾ ਇਦਾਂ ਹੀ ਖੜੀ ਸੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹਿੰਦਾ ਆਖਿਆ ਨਾ ਆਂਦਾ ਮੈਨੂੰ ਛੱਡ ਉਹ ਡੇਰੇ ਤੇ ਆਈ।
ਮਿੱਤਰੋ, ਆਪਾਂ ਪਹੁੰਚ ਗਏ ਹਾਂ। ਮਿੱਤਰੋ, ਚੈੱਕ ਇੱਧਰ, ਮਿਲਦੇ ਹਾਂ ਤੁਹਾਨੂੰ ਬਾਅਦ 'ਚ। ਲਓ ਵੀ ਬਾਬੇ ਹੋਣ ਲੱਗੇ ਅਰਦਾਸ ਸੋਧਣ ਤੇ ਫਿਰ ਆਰੰਭਤਾ ਹੋਊਗੀ। ਤੇ ਚਲੋ ਹੁਣ ਅਰਦਾਸ ਸ਼ਾਮਲ ਹੋ ਜਾਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ।
ਸਤਿ ਸ੍ਰੀ ਅਕਾਲ। ਵੀ ਰਗੜੇ ਪੈਣ ਦੇ, ਚੈੱਕ ਕਰੋ ਇੱਧਰ। ਇੱਧਰ ਲਾਗੇ ਨਹਿਰ। ਹੁਣ ਤੁਹਾਨੂੰ ਮਿਲਦੇ ਆ ਰਗੜੇ ਪਾ ਕੇ। ਚੈੱਕ ਕਰੋ ਘੋੜੇ ਪੂਰੇ ਤਿਆਰ ਬਰ ਤਿਆਰ। ਚੈੱਕ ਕਰੋ ਇੱਧਰ। ਤੁਹਾਨੂੰ ਕਰਾਉਂਦੇ ਆ ਦਰਸ਼ਨ ਮੇਲੇ, ਤੁਸੀਂ ਵਲੋਗ ਨਾਲ ਜੁੜੇ ਰਹੋ ਐਂਡ ਤੱਕ। ਇੱਧਰ ਚੈੱਕ ਕਰੋ, ਇੱਧਰ ਬਾਂਦਰ ਵੀ ਹੋਣਾ। ਤੁਹਾਨੂੰ ਮਿਲਦੇ ਆ ਥੋੜੇ ਦੇਰ ਤੱਕ।
ਲੋ ਵੀ ਹੁਣ ਇੱਧਰ ਚੱਲਣ ਦੀ ਹੈ ਗੰਢਿਆਂ ਦੀ ਸੇਵਾ, ਤੇ ਹੁਣ ਤੁਹਾਨੂੰ ਸੇਵਾ ਕਰਕੇ ਫਿਰ ਤੁਹਾਨੂੰ ਮਿਲਦੇ। ਇੱਧਰ ਚੈੱਕ ਕਰੋ, ਦਰਸ਼ਨ ਕਰੋ ਬਾਬਿਆਂ ਦੇ। ਤੇ ਪਿੱਛੇ ਪਿਛਲੇ ਪਾਸੇ ਨਹਿਰ ਵਾ, ਵਿਊ ਬੜਾ ਘੈਂਟ ਆ ਇੱਧਰ। ਤੇ ਹੁਣ ਸੇਵਾ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਜੁੜੇ ਰਹੋ ਵਲੋਗ ਨਾਲ ਇੱਦਾਂ ਐਂਡ ਤੱਕ। ਤੇ ਚੈੱਕ ਕਰੋ, ਰਗੜੇ ਲੱਗਣ ਦੇ ਆ।
ਗੰਢੇ ਦੀ ਸੇਵਾ ਹੋ ਚੁੱਕੀ ਆ, ਹੁਣ ਰਗੜੇ ਵੀ ਸਮਾਪਤ ਹੋ ਚੁੱਕੇ ਤੇ ਹੁਣ ਬਸ ਇੱਧਰ ਪ੍ਰਸ਼ਾਦ ਬਣਦਿਆ ਵਾ ਤੇ ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ ਮੇਲੇ। ਚੈੱਕ ਕਰੋ ਇੱਧਰ ਘੋੜੇ। ਉਹ ਵੀ ਇੱਧਰ ਸੇਵਾ ਪੂਰੀ ਚੱਲਣ ਦੀ ਆ। ਆਪਾਂ ਜਲ ਲੈਣ ਆਏ ਆ ਇੱਧਰ ਟੂਟੇ ਤੋਂ, ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਦਾ ਪ੍ਰਗਟ ਹੋ ਚੁੱਕਾ ਵਾ, ਹੁਣ ਕਰਾਂਗੇ ਪ੍ਰਸ਼ਾਦ। ਚੱਲ ਲੈਂਦਾ ਵੇ, ਚੈੱਕ ਕਰੋ ਇੱਧਰ ਹੋਣ ਇੱਧਰ ਆ ਹੋ ਗਏ ਆ, ਆਹ ਦੇ ਕਰਨ ਕਰੋ ਦਰਸ਼ਨ ਦੇ। ਪੂਰੇ ਤਿਆਰ ਬਰ ਤਿਆਰ ਸਿੰਘ ਦੇ, ਕਰੋ ਦਰਸ਼ਨ ਇੱਧਰ ਵੀ ਸਿੰਘਾਂ ਦੇ। ਕਰੋ ਇੱਧਰ ਪੂਰੇ ਆਨੰਦ ਮੰਗਲ। ਇਹਨੇ ਲੱਤ ਮਾਰਨੀ ਹੈ। ਹਾਂ ਹਾਂ, ਚੈੱਕ ਕਰੋ ਇੱਧਰ ਰਗੜੇ ਦੇ ਹੋ ਗਿਆ ਸਮਾਪਤ। ਕਰੋ ਦਰਸ਼ਨ ਬਾਬਿਆਂ ਦੇ। ਕਰੋ ਇੱਧਰ
ਲਓ ਵੀ ਹੁਣ ਇੱਧਰ ਜਲੇਬ ਦਾ ਪਹਿਰਾ ਦਿਆਂ ਕਰਨ, ਜਲੇਬ ਦੀਆਂ ਛਕਣ। ਤੇ ਸ਼ਾਮਾਂ ਪੈ ਚੁੱਕੀਆਂ ਵਾ, ਤੇ ਹੁਣ ਤੁਹਾਨੂੰ ਬਸ ਪ੍ਰਸ਼ਾਦ ਬਣਨੀ ਵਾਲਾ ਤੇ ਫਿਰ ਤੁਹਾਨੂੰ ਮਿਲਦੇ ਹਾਂ।
ਹੋ ਗਏ ਤਿਆਰ ਬਰ ਤਿਆਰ, ਹੁਣ ਪਾਵਾਂਗੇ ਘੋੜੇ।
ਹੁਣ ਲੰਗਰ ਵਰਤਾ ਕੇ ਤੇ ਫਿਰ ਪਾਵਾਂਗੇ ਚਾਲਾ। ਤੁਹਾਨੂੰ ਕਰਾਉਂਦੇ ਆ ਦਰਸ਼ਨ ਮੇਲੇ ਫੇਰ। ਜੁੜੇ ਰਹੋ ਵਲੋਗ ਨਾਲ ਏਦਾਂ ਐਂਡ ਤੱਕ। ਇੱਧਰ ਨੂੰ ਨਿਸ਼ਾਨ ਆ।
ਲਓ ਵੀ ਹੁਣ ਲੰਗਰ ਦੀ ਵਰਤਾਰਾ ਹੋ ਚੁੱਕਿਆ ਸ਼ੁਰੂ ਤੇ ਸਿੰਘ ਦੇ ਆ ਤਿਆਰ ਬਰ ਤਿਆਰ ਦੇ ਪੂਰੇ ਵਰਤਾਉਣ। ਇੱਧਰ ਵੀ ਵਰਤਾਰਾ ਚੱਲਣ ਦਿਆ ਸਿੰਘਾਂ ਦਾ ਪੂਰਾ ਤਿਆਰ ਬਰ ਤਿਆਰ। ਫਿਰ ਸਮਾਨ ਸਾਂਭ ਕੇ ਤੇ ਫਿਰ ਪਾਵਾਂਗੇ ਚਾਲਾ ਪੜਾਅ ਨੂੰ।
ਲਓ ਵੀ ਰਾਤ ਹੋ ਗਈ, ਹੁਣ ਆਪਾਂ ਸੁੱਖ ਮੰਗਣ ਲੱਗੇ, ਫੇਰ ਪਾਵਾਂਗੇ ਚਾਲਾ। ਚੱਲ ਫੇਰ ਪਾਉਂਦੇ ਆ ਚਾਲਾ। ਲਓ ਵੀ ਹਨੇਰਾ ਪੂਰਾ ਹੋ ਚੁੱਕਾ ਵਾ ਤੇ ਤੇ ਆਪਾਂ ਸਮਾਨ ਰੱਖਣਾ, ਫਿਰ ਮੋਟਰ ਫਤਿਹ ਹੋ ਗਏ, ਫਿਰ ਆਪਾਂ ਪਾਵਾਂਗੇ ਚਾਲਾ। ਚੁੱਕ।
ਆ ਚੁੱਕ ਹੁਣ ਇੱਕ ਤੂੰ ਚੁੱਕ, ਦੋ ਆ ਲੱਭਦੀਆਂ ਨੀ ਆ।
ਇੱਕ ਆਹ ਤੇ ਚੁੱਕ, ਫਿਰ ਪਾਵਾਂਗੇ ਆਪਾਂ ਚਾਲਾ ਘਰ ਨੂੰ। ਤੇ ਹੁਣ ਤੁਹਾਨੂੰ ਮਿਲਦੇ ਆ ਸਮਾਨ ਰੱਖ ਕੇ।
ਚੱਲ ਲੱਭ ਹੁਣ ਅਜੇ ਬਸ।
ਲਓ ਮਿੱਤਰੋ, ਆਪਣਾ ਵੀ ਹੁਣ ਚੱਲ ਆ ਜੇ। ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਜੁੜੇ ਰਹੋ ਵਲੋਗ ਨਾਲ ਏਦਾਂ ਐਂਡ ਤੱਕ। ਮਿਲਦੇ ਆ ਤੁਹਾਨੂੰ ਪੜਾਅ ਤੇ ਜਾ ਕੇ। ਅਕਾਲ। ਹੁਣ ਤੁਹਾਨੂੰ ਮਿਲਦੇ ਆ ਪੜਾਅ। ਲਓ ਵੀ ਮਿੱਤਰੋ, ਪਹੁੰਚ ਗਏ ਆ ਪੜਾਅ ਤੇ। ਹੁਣ ਪਾਉਣ ਲੱਗੇ ਆ ਚਾਲਾ ਘਰ ਨੂੰ ਤੇ ਹੁਣ ਤੁਹਾਨੂੰ ਮਿਲਦੇ ਆ ਘਰ ਜਾ ਕੇ। ਲਓ ਵੀ ਰਾਤ ਬੜੀ ਹੋ ਰਹੀ ਹੈ, ਦਰਸ਼ਨ ਕਰ ਲਓ। ਚਲੋ ਚੱਲ ਵੀ ਮਿੱਤਰਾ, ਪਹੁੰਚ ਗਿਆ ਘਰ ਤੇ ਅੱਜ ਦਾ ਵਲੋਗ ਇੱਥੇ ਕਰਦੇ ਐਂਡ। I hope vlog ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇਗਾ ਤੇ ਇਦਾਂ ਦੇ ਵਲੋਗ ਵੇਖਣ ਨੂੰ ਕਰ ਲਓ ਤਰਨਾ ਦਲ ਫੌਜ ਵਲੋਗ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵਲੋਗ ਨੂੰ ਕਰ ਦਿਓ ਸ਼ੇਅਰ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਵਲੋਗ ਕਿੱਦਾਂ ਦਾ ਰਿਹਾ। ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ। ਠੀਕ ਹੈ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।